ਸਾਨੂੰ ਦੋ ਦਿਨ ਪਹਿਲਾਂ ਇੱਕ ਰੁਕਮ ਸ਼ੁਰੂ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਨਰੇਂਦਰਦੀਪ ਨਾਮ ਦਾ ਵਿਅਕਤੀ ਹੈ ਜੋ ਕਿ ਓਮੈਕ ਸਿਟੀ ਬਟਿੰਡਾ ਦਾ ਰਹਿਣ ਵਾਲਾ ਹੈ ਉਸੇ ਨੂੰ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਉਹਦੇ ਸਾਥੀ ਵੱਲੋਂ ਉਹਨੂੰ ਜਿਹੜੇ ਹੈਗਾ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਉਹਦਾ ਸਾਥੀ ਜਿਹੜਾ ਸੀ ਉਹਥੇ ਮੌਕੇ ਤੋਂ ਭੱਜ ਗਿਆ ਸੀਗਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਵਿੱਚ ਅਸੀਂ ਜੋ ਨਰਿੰਦਰਪ੍ਰੀਤ ਸਿੰਘ ਹੈ ਜੋ ਰਿਤਿਕ ਸਿੰਘ ਉਹਦੇ ਫਾਦਰ ਰਣਜੀਤ ਸਿੰਘ ਦੇ ਬਿਆਨਾਂ ਦੇ ਉੱਪਰ ਮੁਕੱਦਮਾ ਨੰਬਰ 124 ਅੰਡਰ ਸੈਕਸ਼ਨ 105 ਪੀਐਨਐਸ थाना ਕਨਾਲ ਕਲੌਨੀ ਦਰਜ ਰਜਿਸਟਰ ਕੀਤਾ ਅਗੇਂਸਟ ਗਗਨਦੀਪ ਸਿੰਘ ਹੈਪੀ ਲੂਥਰਾ ਐਂਡ ਅਵਤਾਰ ਸਿੰਘ ਤਾਰੀ ਜਿਹੜਾ ਅਵਤਾਰ ਸਿੰਘ ਤਾਰੀ ਹੈ ਉਹ ਸਾਡਾ ਪੁਲਿਸ ਮੁਲਾਜ਼ਮ ਹੈ ਜਿਹਦੇ ਵਿੱਚ ਉਹ ਜੋ ਸੀਆਈਏ ਬੰਡਾ ਦੇ ਵਿੱਚ ਤਨਾਤ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਕੱਲ ਜਿਹੜਾ ਸੀਗਾ ਉਹਦੇ ਪੇਰੈਂਟਸ ਵੱਲੋਂ ਇਨਸ਼ੂਅਰੈਂਸ ਕੀਤਾ ਗਿਆ ਸੀਗਾ ਜਿੱਦੇ ਵਿੱਚ ਅਸੀਂ ਜਿਹੜਾ ਉਹਦਾ ਪੋਸਟਮਾਰਟਮ ਹੈਗਾ ਉਹ ਇਹਦੇ ਵਿੱਚ ਬੋਰਡ ਕੱਟ ਕੇ ਕਰਕੇ ਉਹਦਾ ਇੱਕ ਪੋਸਟਮਾਰਟਮ ਕਰਵਾਇਆ ਗਿਆ ਸੀਗਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਮੁਕੱਦਮੇ ਦੀ ਤਫ਼ਤੀਸ਼ ਸੀ ਆਪਣੇ ਕਰ ਰਹੇ ਆ ਜਿਸ ਦੇ ਵਿੱਚ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਪੈਂਡਿੰਗ ਹੈ ਉਸ ਤੋਂ ਇਲਾਵਾ ਵੀ ਜਿਹੜੀ ਹੈਗੀ ਸਾਡੀ ਫਾਈਲ ਜਿਹੜੀ ਤਫ਼ਤੀਸ਼ ਕਈ ਇੰਗਲੈਂਡ ਤੇ ਚੱਲ ਰਹੀ ਹੈ ਜਿੱਦੇ ਵਿੱਚ ਅਸੀਂ ਕੱਲ ਉਹਨਾਂ ਦਾ ਦੁਬਾਰਾ ਸਟੇਟਮੈਂਟ ਰਿਕਾਰਡ ਕਰਕੇ ਤਿੰਨ ਪੁਲਿਸ ਮੁਲਾਜ਼ਮਾਂ ਹੋਰ ਜਿਹੜੇ ਹੈਗੇ ਨੇ ਇਸ ਮੁਕੱਦਮੇ ਦੇ ਵਿੱਚ ਨਾਮਿਨੇਟ ਕੀਤੇ ਗਏ ਨੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਕਿ ਕਿਸ ਦਾ ਇਸ ਮੁਕੱਦਮੇ ਦੇ ਵਿੱਚ ਕੀ ਕੀ ਰੋਲ ਹੈਗਾ ਉਸ ਦੇ ਅਕੋਰਡਿੰਗਲੀ ਜੋ ਵੀ ਐਸ ਪਰ ਫੈਕਟਸ ਟੈਕਨੀਕਲ ਐਵਿਡੈਂਸ ਜੋ ਔਨ ਗਰਾਉਂਡ ਨੌਨ ਫਾਈਲ ਚੀਜ਼ ਆਉਗੀ ਉਸ ਮੁਤਾਬਕ ਕਾਰਵਾਈ ਕਰਕੇ ਕੀਤੀ ਜਾਏਗੀ ਕੋਈ ਅਰੈਸਟ ਇਸ ਦੇ ਵਿੱਚ ਆਏ ਦੇ ਵਿੱਚ ਜਿਹੜੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਵੱਖ-ਵੱਖ ਐਂਗਲਸ ਤੇ ਜਾਂਚ ਕਰ ਰਹੀਆਂ ਨੇ ਨਾਲ ਹੀ ਸਾਡੀ ਟੀਮਾਂ ਜਿਹੜੀ ਹੈਗੇ ਅਰੈਸਟ ਕਰਨ ਵਾਸਤੇ ਵੀ ਕੋਸ਼ਿਸ਼ ਕਰ ਰਹੀ ਹੈ ਸ ਰੋਕਮ ਸੂਲੋ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਨਰਿੰਦਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਕਿ ਓਮੈਕ ਸਿਟੀ ਬਰੰਡਾ ਦਾ ਰਹਿਣ ਵਾਲਾ ਹੈ ਉਸੇ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਉਹਦੇ ਸਾਥੀ ਵੱਲੋਂ ਉਹਨੂੰ ਜਿਹੜੇ ਹੈਗਾ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਉਹਦੇ ਸਾਥੀ ਜਿਹੜਾ ਸੀ ਉਹ ਤੇ ਮੌਕੇ ਤੋਂ ਭੱਜ ਗਿਆ ਸੀ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਵਿੱਚ ਅਸੀਂ ਜੋ ਨਰਿੰਦਰਦੀਪ ਸਿੰਘ ਹੈ ਜੋ ਮ੍ਰਿਤਕ ਸਿੰਘ ਹੈ ਉਹਦੇ ਫਾਦਰ ਰਮਜੀਤ ਸਿੰਘ ਦੇ ਬਿਆਨਾਂ ਦੇ ਉੱਪਰ ਮੁਕੱਦਮਾ ਨੰਬਰ 124 ਅੰਡਰ ਸੈਕਸ਼ਨ 105 ਪੀਐਨਐਸ थाना ਕਨਾਲ ਕਲੋਨੀ ਦਰਜ ਜਿਸ਼ਾ ਕੀਤਾ ਅਗੇਂਸਟ ਗਗਨਦੀਪ ਸਿੰਘ ਹੈਪੀ ਲੋਥਰਾ ਐਂਡ ਅਵਤਾਰ ਸਿੰਘ ਟਾਰੀ ਜਿਹੜਾ ਅਵਤਾਰ ਸਿੰਘ ਟਾਰੀ ਹੈ ਉਹ ਸਾਡਾ ਪੁਲਿਸ ਮੁਲਾਜ਼ਮ ਹੈ ਜਿਹਦੇ ਵਿੱਚੋਂ ਜੋ ਸੀਆਈਏ ਪੁੰਡਾ ਦੇ ਵਿੱਚ ਤਨਾਤ ਉਸ ਤੋਂ ਬਾਅਦ ਜਿਹੜਾ ਹੈਗਾ ਕੱਲ ਜਿਹੜਾ ਸੀਗਾ ਉਹਦੇ ਪੇਰੈਂਟਸ ਵੱਲੋਂ ਇਸ਼ੂਅਰਿਸ ਕੀਤਾ ਗਿਆ ਸੀਗਾ ਜਿੱਦੇ ਵਿੱਚ ਅਸੀਂ ਵੀਡੀਓ ਦਾ ਪੋਸਟਮਾਰਟਮ ਹੈਗਾ ਉਹ ਇਹ ਦੇ ਵਿੱਚ ਬੋਰਡ ਇਕੱਠੇ ਕਰਕੇ ਉਹਦਾ ਇੱਕ ਪੋਸਟਮਾਰਟਮ ਕਰਵਾਇਆ ਗਿਆ ਸੀਗਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਇਹ ਮੁਕੱਦਮੇ ਦੀ ਤਫ਼ਤੀਸ਼ ਜੀ ਆਪਣੇ ਕਰ ਰਹੇ ਆ ਜਿਸ ਦੇ ਵਿੱਚ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਪੈਂਡਿੰਗ ਹੈ ਅਸ ਤੋਂ ਲਾਵਾ ਵੀ ਜਿਹੜੀ ਹੈਗੀ ਸਾਡੀ ਫਾਈਲ ਜਿਹੜੀ ਤਫ਼ਤੀਸ਼ ਕਈ ਇੰਗਲਾਂ ਦੇ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਕੱਲ ਉਹਨਾਂ ਦਾ ਦੁਬਾਰਾ ਸਟੇਟਮੈਂਟ ਰਿਕਾਰਡ ਕਰਕੇ ਤਿੰਨ ਪੁਲਿਸ ਮੁਲਾਜ਼ਮਾਂ ਹੋਰ ਜਿਹੜੇ ਹੈਗੇ ਨੇ ਇਸ ਮੁਕਦਮੇ ਦੇ ਵਿੱਚ ਨਾਮਿਨੇਟ ਕੀਤੇ ਗਏ ਨੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਕਿ ਕਿਸ ਦਾ ਇਸ ਮੁਕਦਮੇ ਦੇ ਵਿੱਚ ਕੀ ਕੀ ਰੋਲ ਹੈਗਾ ਉਸ ਦੇ ਅਕੋਰਡਿੰਗਲੀ ਜੋ ਵੀ ਐਸ ਪਰ ਫੈਕਟਸ ਟੈਕਨੀਕਲ ਐਵਿਡੈਂਸ ਜੋ ਔਨ ਗਰਾਉਂਡ ਔਨ ਫਾਇਲ ਚੀਜ਼ ਆਉਗੀ ਉਸ ਮੁਤਾਬਕ ਰਿਪੋਰਟ ਕਰਨੇ ਕੀਤੀ ਜਾਏਗੀ ਰੈਕਟਿਵ ਇਨਿਸ਼ੀਏਟਿਵ ਹਾਇ ਇਹਦੇ ਵਿੱਚ ਜਿਹੜੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਵਕ ਵਕ ਐਂਗਲਸ ਤੇ ਜਾਂਚ ਕਰ ਰਹੀਆਂ ਨੇ ਨਾਲ ਹੀ ਸਾਡੀ ਟੀਮਾਂ ਜਿਹੜੀ ਹੈਗੇ ਅਰੈਸਟ ਕਰਨ ਵਾਸਤੇ ਵੀ ਕੋਸ਼ਿਸ਼ ਕਰ ਰਹੀਆਂ ਨੇ